ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ ਬਾਈ, ਤੇ ਜਿਹੜੀ ਆਪਾਂ ਵੀਡੀਓ ਬਣਾਈ ਹੈ ਨਾ, ਫਾਰਮ ਚੋਂ ਬਣਾਈ ਆ। ਬਾਈ ਕੋਲੇ ਚਾਰ ਨਗ ਨੇ ਬਾਈ, ਫਾਰਮ ਦੇ ਨਗ ਨੇ, ਇਹ ਸੇਲ ਕਰ ਰਿਹਾ ਹੈਗਾ ਬਾਈ। ਪਹਿਲੇ ਨੰਬਰ ਤੇ ਜਿਹੜੀ ਆਪਾਂ ਮੱਝ ਦੇਖ ਰਹੇ ਹਾਂ, ਕਿਹੜਾ ਸੂਆ ਆ ਗਈ?
ਇਹ ਤੀਜੇ ਸੂਏ ਸੂਣਾ ਵੀਰੇ।
ਤੀਜੇ ਸੂਏ ਸੂੰਦੀ ਆ ਬਾਈ। ਕਿੰਨੇ ਕੁ ਦਿਨਾਂ ਦੀ ਕੱਚੀ ਆ ਗਈ?
ਇਹ ਹਜੇ ਬਾਈ ਲੈ ਜੂਗੀ, ਹਫਤਾ 10 ਦਿਨ ਲੈ ਜੂਗੀ।
ਠੀਕ ਆ।
ਹਾਂ ਬਾਈ ਜਮਾ ਪੂਰੀ।
ਬੂਰੀ ਆ ਗਈ ਬਾਈ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ ਗਈ, ਰੀਜਨਲ ਬੂਰੀ ਆ ਗਈ ਜਮਾ ਪਿਓਰ। ਸਿੰਗਾਂ ਦੀ ਕੁਆਲਿਟੀ ਵੀ ਚੰਗੀ ਆ, ਕੱਦ ਕਾਠ ਬਹੁਤ ਚੰਗਾ ਆ ਗਿਆ। ਮੁੱਲ ਬਾਈ ਕਹਿੰਦਾ ਰਹੂਗਾ ਤਾਂ ਫੋਨ ਤੇ ਹਨਾ ਬਾਈ ਮੁੱਲ ਜਾਇਜ਼।
ਹਾਂਜੀ ਬਾਈ, ਮੁੱਲ ਵੀ ਜਾਇਜ਼ ਹੀ ਹੋਊ, ਕੋਈ ਬਾਹਲਾ ਮੁੱਲ ਨਹੀਂ ਹੋਣਾ ਬਾਈ।
ਠੀਕ ਹੈ ਬਾਈ। ਤੇ ਕਿੰਨਾ ਕਹਿੰਦੇ ਬਾਈ ਪੀਕ ਲੈਵਲ ਦਾ ਮਤਲਬ ਕੱਢਿਆ?
ਪਿਛਲੇ ਵੀਰੇ 16 ਲੀਟਰ ਵਾਂਗੂ ਦੁੱਧ ਦਿੱਤਾ ਵੀਰੇ ਨੇ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਹਾਂ, ਐਤਕੀ ਹੈਗੀ ਆ ਬਾਈ 18 ਪਲੱਸ ਦੁੱਧ ਕਰ ਸਕਦੀ ਆ, ਕਿਉਂ ਮੌਸਮ ਵਧੀਆ ਆ ਗਿਆ ਬਾਈ ਹੁਣ ਬਸ।
ਠੀਕ ਹੈ ਬਾਈ। ਬਾਕੀ ਸਿੰਗਾਂ ਦੀ ਬਣਤਰ ਚੰਗੀ ਆ, ਕੱਦ ਕਾਠ ਵਾਲੀ ਆ, ਸਮੀ ਭਲੀ ਚੰਗੀ ਆ, ਰਾਜੀ ਨਿੱਗਰ ਵੀ ਕਰਮ ਵਾਲੀ ਫੁੱਲ ਆ।
ਹਾਂ, ਖੜਨੀ ਖੁੜਨੀ ਬਾਈ ਬਹੁਤ ਦੇਖੋ।
ਬਾਈ ਕਹਿੰਦੇ ਜਿਹੜਾ ਇਹਦੇ ਸੀਮਨ ਲੱਗਿਆ ਉਹ ਆਪਾਂ ਬਾਈ ਜਿਹੜਾ ਬੰਦਾ ਆਊਗਾ ਦੱਸ ਦਿਆਂਗੇ।
ਫੋਨ ਤੇ ਦੱਸ ਦਿਆਂਗੇ ਬਾਈ।
2 ਨੰਬਰ ਤੇ ਕਿੰਨੀ ਉਮਰ ਦਾ ਬੱਚਾ ਆ ਗਿਆ ਬਾਈ?
ਇਹ ਬਾਈ 3.5 ਮਹੀਨਿਆਂ ਦਾ ਬੱਚਾ।
ਤੇ ਕਿਹੜੇ ਸੀਮਨ ਦਾ ਆ ਗਿਆ ਬਾਈ?
ਇਹ ਵੀ ਇਸ ਦਾ ਵੀਰੇ ਟਰਮੀਨੇਟਰ ਦਾ।
ਠੀਕ ਆ ਬਾਈ, ਚੰਗੇ ਸੀਮਨ ਦੀ ਵੱਛੀ ਆ ਗਈ ਬਾਈ, 400 ਨੂੰ ਥਣ ਮਿਲਣਗੇ, ਚੰਗੇ ਕੱਦ ਕਾਠ ਚ ਆ। ਮੁੱਲ ਇਹਦਾ ਬਾਈ ਲੈਣ ਦੇਣ 20,000 ਰੁਪਈਆ।
ਹਾਂ ਬਾਈ, 20,000 ਦੀ ਦੇ ਦਿਆਂਗੇ ਆਪਾਂ।
ਠੀਕ ਹੈ ਬਾਈ। 3 ਨੰਬਰ ਤੇ ਆ ਗਈ ਬਾਈ ਕੋਲੇ ਤਾਜੀ ਸੂਈ ਵੈੜ ਆ ਬਾਈ, ਇਹ ਵੀ ਫਾਰਮ ਦੀ ਵੈੜ ਹੀ ਆ ਬਾਈ ਦੀ।
ਹਾਂਜੀ, ਇਹ ਵੀ ਤੀਜਾ ਸੂਆ ਵੀਰੇ।
ਤੇ ਤੀਜਾ ਸੂਆ।
ਹਾਂਜੀ ਵੀਰੇ।
ਕਿੰਨਾ ਟਾਈਮ ਹੋ ਗਿਆ ਬਾਈ ਨੂੰ ਸੂਈ ਨੂੰ?
ਇਹਨੂੰ ਵੀਰੇ ਅੱਜ ਤੀਜਾ ਦਿਨ ਹੈਗਾ।
ਤੀਜਾ ਦਿਨ ਸੂਈ ਨੂੰ।
ਹਾਂ ਹਾਂ, ਕੱਲ
ਸਵੇਰ ਦੀ ਬਾਈ ਕਹਿੰਦੇ ਚਵਾਈ ਹੋਈ ਵੀ ਆ। ਬੱਚਾ ਬਾਈ ਉਹ ਖੜਾ ਇਹਦੇ ਮਗਰ ਆ ਗਿਆ, ਕਰਮ ਵਾਲੀ ਦੇ ਮਗਰ ਬੱਸਾ। ਤੇ ਮੁੱਲ ਬਾਈ ਇਹਦਾ ਲੈਣ ਦੇਣ?
ਮੁੱਲ ਵੀਰੇ ਜਾਇਜ਼ ਹੀ ਹੋਊ, ਫੋਨ ਤੇ ਕਰ ਲਾਂਗੇ ਆਪਾਂ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋਊਗਾ, ਮੁੱਲ ਇਹਦਾ ਵੀ ਜਾਇਜ਼ ਰਹੂਗਾ। ਅੱਗੇ ਲਾਸਟ ਤੇ ਦਿਖਾਉਣੇ ਆ ਬਾਈ ਹੀਫਰ ਵੈੜ ਆ ਬਾਈ ਕੋਲੇ, ਵੀ ਦੰਦੋਂ ਬਾਈ ਕਹਿੰਦੇ ਖੀਰੀ ਆ ਬਾਈ, 15 ਕੁ ਮਹੀਨਿਆਂ ਦੀ ਉਮਰ ਆ ਹਨਾ ਬਾਈ?
ਹਾਂ ਬਾਈ।
ਤੇ ਸੀਮਨ ਲੱਗੇ ਨੂੰ ਕਿੰਨੇ ਦਿਨ ਆ ਬਾਈ ਅੱਜ?
ਅੱਜ ਬਾਈ ਹੋ ਗਏ ਨੂੰ 35ਵਾਂ ਦਿਨ ਅੱਜ।
ਠੀਕ ਹੈ ਬਾਈ। ਤੇ ਬਾਈ ਨੇ ਇਹਦਾ ਮੁੱਲ ਵੀ ਜਮਾ ਲੈਣ ਦੇਣ ਹੀ ਰੱਖਿਆ ਜਿਹੜਾ ਬਾਈ, 35,000 ਰੁਪਏ ਦਾ ਬੱਚਾ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ,
ਕਿਹੜੇ ਸੀਮਨ ਦੀ ਆ ਬਾਈ ਖੁਦ ਇਹ?
ਇਹ ਵੀਰੇ ਵਰਲਡ ਵਾਈਡ ਦੀ ਆ।
ਵਰਲਡ ਵਾਈਡ ਦੀ ਆ ਖੁਦ ਆ। ਤੇ ਗਾਹਾਂ ਵੀ ਬਾਈ ਕਹਿੰਦਾ ਦੱਸਦਾ ਚੰਗਾ ਲੱਗਾ ਹਨਾ ਬਾਈ, ਕਿਹੜਾ ਲੱਗਿਆ?
ਹਾਂ ਬਾਈ, ਇਹਦੇ ਇੱਕ ਬੈਫ ਲੱਗਿਆ ਵੀਰੇ।
ਠੀਕ ਹੈ ਵੀਰੇ। ਤੇ ਮੁੱਲ ਇਹਦਾ ਵੀ ਬਾਈ ਨੇ ਲੈਣ ਦੇਣ ਕੀਤਾ ਗਾ। ਪਿੰਡ ਫਤਿਹਗੜ੍ਹ ਸੰਨਾ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਵੀ ਬਰਨਾਲਾ। ਨੇੜੇ ਬਾਈ ਨੂੰ ਇਧਰੋਂ ਆਉਂਗੇ ਤਾਂ ਹੰਡਿਆਇਆ ਰਹਿ ਜਾਂਦਾ, ਟਰਾਈਡੈਂਟ ਵੀ ਬਾਈ ਨੂੰ ਨੇੜੇ ਹੀ ਰਹਿ ਜਾਂਦਾ ਗਾ। ਤੇ ਇਧਰੋਂ ਆਵਾਂਗੇ ਧੌਲਾ ਵੀ ਨਾਲ ਹੀ ਆ।
ਹਾਂਜੀ ਬਾਈ, ਧੌਲਾ ਵੀ।
ਕੰਟੈਕਟ ਨੰਬਰ ਬੋਲ ਦਿਓ ਬਾਈ।
98781 52422।
ਠੀਕ ਹੈ।